ਅੱਜ ਥੋੜ੍ਹਾ ਜਿਹਾ ਬੈਕਗਰਾਉਂਡ ਜਾਣ ਲਈਏ, pusa 44 ਇਹ ਬਣੀ ਕਿਵੇਂ ਤੇ ਸਾਡੇ ਤੱਕ ਪਹੁੰਚੀ ਕਿਵੇਂ ਤੇ ਬੈਨ ਕਿਉਂ ਹੋ ਗਈ ਹੈ। ਕਰਕੇ ਇਸ pusa 44 ਨੇ ਸਾਨੂੰ ਬਹੁਤ ਜ਼ਿਆਦਾ ਮੁਨਾਫਾ ਦਿੱਤਾ, ਲੇਕਿਨ ਉਦੋਂ ਸਮੇਂ ਭਲੇ ਸੀ। ਲਾਰਡ ਕਰਜ਼ਨ ਜਦੋਂ ਵਾਇਸਰਾਏ ਸੀ ਇੰਡੀਆ ਦਾ ਤੇ ਉਹਨਾਂ ਦਾ ਕੋਈ ਫੈਮਿਲੀ ਫਰੈਂਡ ਸੀ, ਅਮਰੀਕਾ ਦਾ ਰਹਿਣ ਵਾਲਾ ਸੀ, ਦਾਨੀ ਸੱਜਣ, ਤੀਹ ਹਜ਼ਾਰ ਪਾਉਂਡ ਉਸ ਬੰਦੇ ਨੇ ਦਾਨ 'ਚ ਦਿੱਤੇ ਸੀ ਇਸ ਇੰਸਟੀਚਿਊਟ ਨੂੰ ਬਣਾਉਣ ਦੇ ਲਈ, ਤੇ ਜਗ੍ਹਾ ਸੀ ਬਿਹਾਰ ਦੇ ਜ਼ਿਲ੍ਹਾ ਸਮਸਤੀਪੁਰ ਦੇ ਵਿੱਚ ਪੂਸਾ, ਤਾਂ ਕਰਕੇ ਉਹ ਪੂਸਾ ਉਸ ਨੂੰ ਜਾਣਿਆ ਜਾਂਦਾ। ਇਸ ਇੰਸਟੀਚਿਊਟ ਨੇ ਉੱਨੀ ਸੌ ਤਰਾਨਵੇਂ ਦੇ ਵਿੱਚ ਸਾਨੂੰ ਇਹ ਪੂਸਾ ਜਿਹੜੀ ਚੁਤਾਲੀ ਨਾਂ ਦੀ ਕਿਸਮ ਹੈ, ਇਹ ਡਿਵੈਲਪ ਕਰਕੇ ਦਿੱਤੀ ਸੀ। ਜਦੋਂ ਸੱਠੀਆਂ ਜੀਰੀਆਂ ਲੱਗਦੀਆਂ ਸੀ, ਆਪਾਂ ਹਟੇ ਨਹੀਂ ਸੀ ਜਦ ਤੱਕ ਮਹਿਕਮੇ ਵਾਲਿਆਂ ਨੇ ਆ ਕੇ ਸਾਡੀਆਂ ਪਨੀਰੀਆਂ ਵਾਹੀਆਂ ਨਹੀਂ ਤੇ ਕੇਸ ਨਹੀਂ ਕੀਤੇ। ਜਿਹੜੇ ਕਿਸਾਨ ਅੱਜ ਵੀ ਕਹਿ ਰਹੇ ਨੇ ਕਿ ਅਸੀਂ ਤੇ ਲਾਵਾਂਗੇ ਜੀ, ਯਾਰ ਸਾਡਾ ਕੋਈ ਫਰਜ਼ ਨਹੀਂ ਬਣਦਾ ਕੁਦਰਤ ਦੇ ਪ੍ਰਤੀ। ਸਾਡੀ ਮੋਟਰ ਬਟਨ ਨੱਪਿਆਂ ਪਾਣੀ ਕੱਢਦੀ ਹੈ, ਇਹਦਾ ਮਤਲਬ ਅਸੀਂ ਲਾਵਾਂਗੇ, ਕਿਉਂਕਿ ਸਾਡਾ ਤੇ ਸੱਤਰ ਅੱਸੀ ਦਾ ਨਿਕਲਣਾ ਚਾਹੀਦਾ। ਲੇਕਿਨ ਅਸੀਂ ਬਿਲਕੁਲ ਲਾਣੀ ਨਾ ਬੰਦ ਕਰੀਏ ਜੀ, ਹੌਲੀ ਹੌਲੀ ਚੋਖੇ ਸਾਲਾਂ ਤੱਕ, ਆਉਣ ਵਾਲੇ ਪੱਚੀ ਤੀਹ ਸਾਲਾਂ ਤੱਕ ਅਗਰ ਝੋਨਾ ਲਾਣਾ ਚਾਹੁੰਦੇ ਹਾਂ ਤੇ ਫਿਰ ਆਪਾਂ ਇਹਨਾਂ ਮਾਹਰਾਂ ਦੀ ਮਾੜੀ ਮੋਟੀ ਮੰਨ ਲਈਏ ਨਾ। ਝੋਨੇ ਦਾ ਬਦਲ ਨਾ ਲੱਭੀਏ, ਲੇਕਿਨ ਉਹਦੇ ਬੀਜ ਦਾ ਬਦਲ ਤੇ ਸਾਡੇ ਕੋਲ ਹੈਗਾ ਨਾ। ਝੋਨੇ ਦੇ ਵਿੱਚ ਇੱਕ ਵੈਰਾਈਟੀ, ਉਹਦਾ ਨਾਮ pusa 44, ਜਿਸ ਨੂੰ ਆਪਾਂ ਬੋਲਦੇ ਹਾਂ ਊਸ਼ਾ, ਐਸੀ ਵੈਰਾਈਟੀ ਜਿਹਨੇ ਪੰਜਾਬ ਤੇ ਹਰਿਆਣੇ ਦੇ ਕਿਸਾਨਾਂ ਨੂੰ ਰਜਾ ਦਿੱਤਾ ਤੇ ਅੱਜ ਹੋ ਗਈ ਹੈ ਬੈਨ ਪੰਜਾਬ ਦੇ ਵਿੱਚ। ਬੈਨ ਹੋਣ ਦੇ ਬਾਵਜੂਦ ਵੀ ਬੀਜ ਪਹਿਲਾਂ ਤੋਂ ਹੀ ਖਰੀਦ ਲਿਆ ਗਿਆ ਕਿਸਾਨਾਂ ਵੱਲੋਂ। ਕਈਆਂ ਦੇ ਆੜ੍ਹਤੀ ਵੀ ਕਹਿ ਰਹੇ ਨੇ ਕਿ ਭਾਈ ਤੁਸੀਂ ਇਹ ਲਾ ਲਓ, ਕਿਉਂਕਿ ਸ਼ੈਲਰ ਮਾਲਕਾਂ ਦੀ ਵੀ ਇਹ ਪਹਿਲੀ ਪਸੰਦ ਬਣੀ ਰਹੀ ਹੈ, ਕਿਉਂਕਿ ਇਹਦੇ ਚੋਂ ਚੌਲ ਵਧੀਆ ਨਿਕਲ ਜਾਂਦੇ, ਤੇ ਬੜਿਆਂ ਕਿਸਾਨਾਂ ਨੇ ਐਤਕੀ ਫਿਰ ਲਾਣੀ ਹੈ ਇਹ। ਹਾਲਾਂਕਿ ਰਕਬਾ ਬਹੁਤ ਜ਼ਿਆਦਾ ਘਟ ਗਿਆ, ਕਿਉਂਕਿ ਪੀ ਏ ਯੂ ਲੁਧਿਆਣਾ ਨੇ ਹੋਰ ਬੜੀਆਂ ਸਾਨੂੰ ਵੈਰਾਈਟੀਆਂ ਦੇ ਦਿੱਤੀਆਂ। ਨਾਮ ਹੈਗਾ ਜੀ ਪੂਸਾ, pusa 44, ਜਿਸ ਨੂੰ ਜ਼ਿਆਦਾਤਰ ਪੰਜਾਬ ਦੇ ਹਿੱਸਿਆਂ ਦੇ ਵਿੱਚ ਊਸ਼ਾ ਕਹਿ ਦਿੱਤਾ ਜਾਂਦਾ। ਇਹ ਐਸਾ ਬ੍ਰਾਂਡ ਝੋਨੇ ਦਾ ਜਿਹਨੇ ਸਾਡੇ ਕਿੱਲਿਆਂ ਦੇ ਵਿੱਚ ਪਝੱਤਰ ਪਝੱਤਰ ਅੱਸੀ ਅੱਸੀ ਹਜ਼ਾਰ ਦੇ ਕਿੱਲੇ ਮਤਲਬ ਐਵਰੇਜ ਕੱਢੇ ਨੇ। ਐਸਾ ਬੀਜ ਜਿਹੜਾ ਬੱਤੀ ਤੇਤੀ ਤੋਂ ਲੈ ਕੇ ਚੌਂਤੀ ਤੋਂ ਛੱਤੀ ਕੁਇੰਟਲ ਤੱਕ ਵੀ, ਇਸ ਤੋਂ ਵੱਧ ਵੀ ਕਈ ਵਾਰੀ ਇਸਨੇ ਰਿਕਾਰਡ ਝਾੜ ਦਿੱਤਾ ਹੈ ਇੱਕ ਕਿੱਲੇ ਦੇ ਵਿੱਚੋਂ। ਇਹ ਜਿਹੜਾ ਨਾਮ ਹੈ ਨਾ ਪੂਸਾ, ਤੁਹਾਡੀ ਇੱਥੇ ਜਾਣਕਾਰੀ 'ਚ ਮੈਂ ਵਾਧਾ ਕਰ ਦਿਆਂ ਕਿ ਇਹ ਪੂਸਾ ਹੈ ਕੀ ਹੈ। ਉੱਨੀ ਸੌ ਪੰਜ ਦੇ ਵਿੱਚ ਨਾ, ਉੱਨੀ ਸੌ ਪੰਜ ਦੇ ਵਿੱਚ I A R I Indian Agriculture Research Institute ਬਣਿਆ ਸੀ। ਕਿੱਥੇ ਬਣਿਆ ਸੀ? ਬਿਹਾਰ ਦੇ ਵਿੱਚ। ਬਿਹਾਰ ਦਾ ਇੱਕ ਜ਼ਿਲ੍ਹਾ ਹੈਗਾ ਸਮਸਤੀਪੁਰ, ਉੱਥੇ ਇੱਕ ਜਗ੍ਹਾ ਹੈ ਪੂਸਾ, ਜਿੱਥੇ ਇਹ ਵਾਲਾ ਇੰਸਟੀਚਿਊਟ ਬਣਿਆ ਸੀ। ਉੱਨੀ ਸੌ ਪੰਜ ਦੀ ਗੱਲ ਹੈ ਤਾਂ ਉਦੋਂ ਬ੍ਰਿਟਿਸ਼ ਰਾਜ ਚੱਲਦਾ ਸੀ ਇੰਡੀਆ ਦੇ ਵਿੱਚ। ਇੱਕ ਇੰਟਰਸਟਿੰਗ ਗੱਲ ਹੋਰ ਹੈ, ਇੱਕ ਅੰਗਰੇਜ਼ ਸੱਜਣ ਹੋਇਆ, ਉਹਦਾ ਨਾਂ ਸੀ ਹੈਨਰੀ ਫਿਪਸ। ਲਾਰਡ ਕਰਜ਼ਨ ਜਦੋਂ ਵਾਇਸਰਾਏ ਸੀ ਇੰਡੀਆ ਦਾ ਤੇ ਉਹਨਾਂ ਦਾ ਕੋਈ ਫੈਮਿਲੀ ਫਰੈਂਡ ਸੀ, ਅਮਰੀਕਾ ਦਾ ਰਹਿਣ ਵਾਲਾ ਸੀ, ਦਾਨੀ ਸੱਜਣ, ਉਹ ਇੱਥੇ ਤੀਹ ਹਜ਼ਾਰ ਪਾਉਂਡ ਛੱਡ ਕੇ ਗਿਆ ਸੀ। ਤੀਹ ਹਜ਼ਾਰ ਪਾਉਂਡ, ਠੀਕ ਹੈ, ਕਿਉਂਕਿ ਬ੍ਰਿਟਿਸ਼ ਰਾਜ ਸੀ ਤੇ ਉਦੋਂ ਡਾਲਰ ਨਹੀਂ ਸੀ ਚੱਲਦੇ ਤਾਂ ਉਹਨਾਂ ਦੇ ਪਾਉਂਡ ਚੱਲਦੇ ਸੀ। ਤੀਹ ਹਜ਼ਾਰ ਪਾਉਂਡ ਉਸ ਬੰਦੇ ਨੇ ਦਾਨ 'ਚ ਦਿੱਤੇ ਸੀ ਇਸ ਇੰਸਟੀਚਿਊਟ ਨੂੰ ਬਣਾਉਣ ਦੇ ਲਈ, ਇੰਡੀਅਨ ਐਗਰੀਕਲਚਰ ਰਿਸਰਚ ਇੰਸਟੀਚਿਊਟ। ਤੇ ਜਗ੍ਹਾ ਸੀ ਬਿਹਾਰ ਦੇ ਜ਼ਿਲ੍ਹਾ ਸਮਸਤੀਪੁਰ ਦੇ ਵਿੱਚ ਪੂਸਾ, ਤਾਂ ਕਰਕੇ ਉਹ ਪੂਸਾ ਉਸ ਨੂੰ ਜਾਣਿਆ ਜਾਂਦਾ। ਅੱਜ ਕੱਲ੍ਹ ਇੱਥੇ Doctor Rajendra Prasad Central Agriculture University ਹੈ, ਜਿਸ ਨੂੰ ਬਿਹਾਰ ਦੀ ਐਗਰੀਕਲਚਰ ਯੂਨੀਵਰਸਿਟੀ ਕਹਿੰਦੇ ਆ, ਜਿਵੇਂ ਸਾਡੀ ਪੀ ਆਈ ਯੂ ਲੁਧਿਆਣਾ ਹੈਗੀ ਹੈ। ਉੱਨੀ ਸੌ ਛੱਤੀ ਦੇ ਨੇੜੇ ਇਸ ਨੂੰ ਦਿੱਲੀ ਸ਼ਿਫਟ ਕਰ ਦਿੱਤਾ ਗਿਆ, ਇਹ ਸੈਂਟਰ ਨੂੰ, ਉੱਥੇ ਯੂਨੀਵਰਸਿਟੀ ਰਹਿ ਗਈ। ਜਿਹੜਾ ਇਹ ਇੰਸਟੀਚਿਊਟ ਸੀ, ਇਹਦਾ ਫਿਰ ਨਾਮ ਦੇ ਦਿੱਤਾ ਗਿਆ I C A R, Indian Council for Agriculture Research। ਇਹ ਹੁਣ ਦਿੱਲੀ ਦੇ ਵਿੱਚ ਹੈ। ਇਹਨੇ ਉੱਨੀ ਸੌ ਤਰਾਨਵੇਂ ਦੇ ਵਿੱਚ ਸਾਨੂੰ ਇਹ ਵੈਰਾਈਟੀ ਦਿੱਤੀ ਸੀ ਬਣਾ ਕੇ, pusa 44, ਉੱਨੀ ਸੌ ਤਰਾਨਵੇਂ ਦੇ ਵਿੱਚ। ਦੋ ਹਜ਼ਾਰ ਪੰਜ ਤੋਂ ਦੋ ਹਜ਼ਾਰ ਦਸ ਦੇ ਵਿੱਚ ਪੰਜਾਬ 'ਚ ਖਾਸ ਕਰਕੇ ਤੇ ਨਾਲ ਹਰਿਆਣੇ, ਇਹਨਾਂ ਸੂਬਿਆਂ ਦੇ ਵਿੱਚ ਇੰਨੀ ਜ਼ਿਆਦਾ ਇਹ ਹਰਮਨ ਪਿਆਰੀ ਹੋ ਗਈ ਨਾ ਕਿ ਜਦੋਂ ਪੈਡੀ ਦਾ ਸੀਜ਼ਨ ਆਉਂਦਾ ਤੇ ਉਦੋਂ ਤਕਰੀਬਨ ਅੱਸੀ ਪਰਸੈਂਟ ਹਿੱਸਿਆਂ ਦੇ ਵਿੱਚ ਵੀ ਇਹ ਵਾਲੀ ਜਿਹੜੀ ਵੈਰਾਈਟੀ ਆ ਉਹ ਲੱਗੀ ਰਹਿੰਦੀ ਸੀ। ਦੋ ਹਜ਼ਾਰ ਬਾਰਾਂ, ਤੇਰਾਂ, ਚੌਦਾਂ ਤੱਕ ਵੀ ਪੂਰਾ ਕੰਮ ਚੱਲਦਾ ਰਿਹਾ। ਉਸ ਤੋਂ ਬਾਅਦ ਹੌਲੀ ਹੌਲੀ ਘਟਦਾ ਗਿਆ, ਵਿੱਚ ਵਿਚਾਲੇ ਬਾਸਮਤੀਆਂ ਦਾ ਰੁਝਾਨ ਆ ਗਿਆ। ਲੇਕਿਨ ਅੱਜ ਹੋ ਗਈ ਹੈ ਜੀ ਇਹ ਬੈਨ ਸਰਕਾਰ ਦੇ ਵੱਲੋਂ। ਇਹ ਵੀ ਕਿਹਾ ਜਾ ਰਿਹਾ ਕਿ ਪੰਜਾਬ ਗੌਰਮੈਂਟ ਇਸ ਨੂੰ ਬੈਨ ਨਹੀਂ ਕਰ ਸਕਦੀ, ਸਾਡਾ ਹੱਕ ਹੈ, ਇਹ ਸੈਂਟਰ ਦਾ ਡਿਸੀਜਨ ਹੁੰਦਾ ਜਾਂ ਕੁਛ ਇਦਾਂ ਦੇ ਵਾਦ ਵਿਵਾਦ ਚੱਲਦੇ ਨੇ ਪਏ। ਸੌ ਤੋਂ ਡੇਢ ਸੌ ਰੁਪਏ ਪ੍ਰਤੀ ਕਿਲੋ ਇਹਦਾ ਬੀਜ ਮਿਲਦਾ ਪਿਆ, ਜਾਂ ਜਿਨ੍ਹਾਂ ਨੂੰ ਮਿਲਦਾ ਸੀ ਉਹਨਾਂ ਨੇ ਲੈ ਲਿਆ ਹੋਇਆ ਤੇ ਕਿਸਾਨ ਇਸ ਵਾਰੀ ਵੀ ਲਾਉਣ ਜਾ ਰਹੇ ਨੇ ਕਈ। ਹੁਣ ਕਿਵੇਂ ਵੇਚਣਗੇ, ਮਿਕਸ ਕਰਕੇ ਜਾਂ ਸਿੱਧਾ ਸੈਲਰਾਂ ਦੇ ਕੋਲ, ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਪਰ ਜੱਟਾਂ ਦੀ, ਕਿਸਾਨਾਂ ਦੀ ਇੱਕ ਹਿੰਡ ਹੈ ਕਿ ਅਸੀਂ ਹੁਣ ਇਹ ਲਾਵਾਂਗੇ, ਲੇਕਿਨ ਰਕਬਾ ਬਹੁਤ ਘਟ ਗਿਆ ਪਹਿਲਾਂ ਨਾਲੋਂ। ਇਹ ਜਿਹੜੀ pusa 44 ਹੈ, ਇੱਕ ਸੌ ਪਚਵੰਜਾ ਤੋਂ ਇੱਕ ਸੌ ਸੱਠ ਦਿਨ ਲੈਂਦੀ ਹੈ ਟੋਟਲ ਪਨੀਰੀ ਤੋਂ ਪੱਕਣ ਤੱਕ ਦੇ। ਤੇ ਇਹਦੇ ਵਿੱਚ ਜਿਹੜੀਆਂ ਬਾਕੀ ਵੈਰਾਈਟੀਆਂ ਨੇ ਉਹਨਾਂ ਦੇ ਮੁਕਾਬਲੇ ਇਹ ਜ਼ਿਆਦਾ ਨਹੀਂ ਤਾਂ ਪੰਜ ਤੋਂ ਛੇ ਸਾਈਕਲ ਨੇ ਜਿਹੜੇ ਪਾਣੀ ਦੇ, ਯਾਨੀ ਕਿ ਪੰਜ ਤੋਂ ਛੇ ਵਾਰੀਆਂ ਮੋਟੇ-ਮੋਟੇ ਰੂਪ 'ਚ ਕਹਿ ਲਈਏ, ਬਾਕੀ ਵੈਰਾਈਟੀਆਂ ਨਾਲੋਂ ਜ਼ਿਆਦਾ ਲੱਗਦੀਆਂ ਨੇ। ਖਾਦ ਵੀ ਬਹੁਤ ਪਾਣੀ ਪੈਂਦੀ ਹੈ ਤੇ ਝਾੜ ਵੀ ਦਿੰਦੀ ਹੈ, ਠੀਕ ਹੈ। ਹੁਣ ਝਾੜ ਜੇਕਰ ਇਹਦਾ ਵੱਧ ਹੈ ਤੇ ਅਸੀਂ ਇਹ ਲਾਣੀ ਹੈ, ਹਰੇਕ ਸਾਲ ਟਿਊਬਵੈੱਲਾਂ ਦੇ ਵਿੱਚ ਜਾਂ ਇੱਕ ਸਾਲ ਛੱਡ ਕੇ ਦਸ ਫੁੱਟ ਦਾ ਟੋਟਾ ਪੈਂਦਾ ਹੀ ਪੈਂਦਾ। ਤੁਸੀਂ ਆਪ ਹਿਸਾਬ ਲਾਓ ਕਿ ਪੰਦਰਾਂ ਸਾਲ ਪਹਿਲਾਂ ਜਦੋਂ ਟਿਊਬਵੈੱਲ ਕਰਾਇਆ ਸੀ ਉਦੋਂ ਡਰਾਈਵਰੀ ਕਿੰਨੀ ਸੀ ਤੇ ਹੁਣ ਕਿੱਥੇ ਪਹੁੰਚ ਗਈ ਹੈ। ਸਾਡੇ ਇਹ ਸ਼ਾਇਦ ਧਿਆਨ 'ਚ ਆ ਹੀ ਨਹੀਂ ਰਿਹਾ ਵੀ ਸਾਡੇ ਤੇ ਹੀ ਇਫੈਕਟ ਪੈਣਾ ਹੈ, ਧਰਤੀ ਹੇਠਲਾ ਪਾਣੀ ਜਿਹੜਾ ਡੂੰਘਾ ਹੋ ਰਿਹਾ। ਇਹ ਉਵੇਂ ਹੀ ਆ ਜਿਵੇਂ ਆਪਾਂ ਕਹਿੰਦੇ ਆ ਨਾ ਕਿ ਸ਼ਹਿਰੀ ਲੋਕਾਂ ਨੂੰ ਫਰਕ ਨਹੀਂ ਪੈ ਰਿਹਾ ਕਿ ਕਿਸਾਨ ਧਰਨੇ ਲਾ ਰਹੇ ਨੇ, ਫਸਲ ਨਾ ਵਿਕੇਗੀ ਤੇ ਕੀ ਹੋਏਗਾ, ਫਸਲ ਉੱਗੇਗੀ ਨਾ ਤੇ ਕੀ ਹੋਏਗਾ, ਵੀ ਉਹਨਾਂ ਨੂੰ ਤੇ ਕੋਈ ਕੰਸਰਨ ਹੀ ਨਹੀਂ ਹੈਗਾ। ਇਹ ਗੱਲ ਸਾਡੇ ਤੇ ਵੀ ਲਾਗੂ ਹੁੰਦੀ ਹੈ ਕਿ ਸਾਨੂੰ ਪਤਾ ਹੀ ਨਹੀਂ ਲੱਗ ਰਿਹਾ। ਖੁਦ ਅਸੀਂ ਮੋਟਰਾਂ ਡੂੰਘੀਆਂ ਕਰ ਰਹੇ ਹਾਂ, ਬੋਰ ਡੂੰਘੇ ਕਰ ਰਹੇ ਹਾਂ, ਵੀ ਪਾਣੀ ਥੱਲੇ ਜਾ ਰਿਹਾ, ਕਦੋਂ ਤੱਕ ਜਾਏਗਾ, ਕਿੰਨੀਆਂ ਕੁ ਮਹਿੰਗੀਆਂ ਮੋਟਰਾਂ ਪਾਲਾਂਗੇ। ਅੱਜ ਪੱਚੀ ਪੱਚੀ ਤੀਹ ਤੀਹ ਦੀਆਂ ਮੋਟਰਾਂ ਚੱਲਦੀਆਂ, ਜੇ ਕਿਤੇ ਬਿੱਲ ਲੱਗ ਗਏ ਫਿਰ ਕੀ ਕਰਾਂਗੇ? ਝੋਨਾ ਲਾਣਾ ਅਸੀਂ ਅਜੇ ਤੱਕ ਨਹੀਂ ਛੱਡ ਸਕਦੇ ਕਿਉਂਕਿ ਸਾਡੇ ਘਰਾਂ ਦੇ ਖਰਚੇ ਬੱਝੇ ਨੇ, ਜੋ ਜੋ ਅਸੀਂ ਖਰਚੇ ਵੱਡੇ ਕੀਤੇ ਨੇ ਉਹ ਸਾਰੇ ਇਹਦੇ ਤੇ ਹੌਲੀ ਹੌਲੀ ਪੂਰੇ ਕਰਨੇ ਨੇ। ਇਹਨੂੰ ਆਪਾਂ ਬਦਲ ਨਹੀਂ ਸਕਦੇ ਝੋਨੇ ਨੂੰ, ਲੇਕਿਨ ਘੱਟੋ ਘੱਟ ਇਹਨੂੰ ਤੇ ਆਪਾਂ ਬਦਲੀਏ ਨਾ। ਜਿਹੜੇ ਕਿਸਾਨ ਅੱਜ ਵੀ ਕਹਿ ਰਹੇ ਨੇ ਕਿ ਅਸੀਂ ਤੇ ਲਾਵਾਂਗੇ ਜੀ, ਯਾਰ ਸਾਡਾ ਕੋਈ ਫਰਜ਼ ਨਹੀਂ ਬਣਦਾ ਕੁਦਰਤ ਦੇ ਪ੍ਰਤੀ, ਧਰਤੀ ਦੇ ਐਨਵਾਇਰਮੈਂਟ ਦੇ ਪ੍ਰਤੀ, ਵਾਤਾਵਰਨ ਪ੍ਰਤੀ ਸਾਡਾ ਕੋਈ ਫਰਜ਼ ਨਹੀਂ ਬਣਦਾ। ਸਾਡੀ ਮੋਟਰ ਬਟਨ ਨੱਪਿਆਂ ਪਾਣੀ ਕੱਢਦੀ ਹੈ, ਇਹਦਾ ਮਤਲਬ ਅਸੀਂ ਲਾਵਾਂਗੇ, ਕਿਉਂਕਿ ਸਾਡਾ ਤੇ ਸੱਤਰ ਅੱਸੀ ਦਾ ਨਿਕਲਣਾ ਚਾਹੀਦਾ, ਛੇਤੀ ਵਿਕ ਜਾਂਦਾ, ਸ਼ੈਲਰ ਵਾਲੇ ਹੱਸ ਕੇ ਲੈ ਲੈਂਦੇ। ਕਿੰਨੇ ਕੁ ਸਾਲ ਕਰ ਲੋਗੇ? ਪੰਜ, ਸੱਤ, ਦਸ ਸਾਲ ਹੋਰ। ਜਦੋਂ ਸੱਠੀਆਂ ਜੀਰੀਆਂ ਲੱਗਦੀਆਂ ਸੀ ਆਪਾਂ ਹਟੇ ਨਹੀਂ ਸੀ ਜਦ ਤੱਕ ਮਹਿਕਮੇ ਵਾਲਿਆਂ ਨੇ ਆ ਕੇ ਸਾਡੀਆਂ ਪਨੀਰੀਆਂ ਵਾਹੀਆਂ ਨਹੀਂ ਤੇ ਕੇਸ ਨਹੀਂ ਕੀਤੇ। ਉਦੋਂ ਤੱਕ ਵੇਟ ਕਰਾਂਗੇ ਜਦ ਤੱਕ ਇਹ pusa 44 ਦੀ ਪਨੀਰੀ ਹੁਣ ਸਾਡੇ ਪਿੰਡਾਂ ਜਾ ਕੇ ਵਾਹਣ ਨਹੀਂ ਲੱਗ ਜਾਣਗੇ। ਹੁਣ ਪੀਏਯੂ ਲੁਧਿਆਣਾ ਨੇ ਸਾਨੂੰ ਕਿੰਨੇ ਬੀਜ ਦਿੱਤੇ ਨੇ ਪੀਆਰ ਦੇ ਨਾਂ ਤੇ? ਜਿਵੇਂ ਅੱਜ ਕੱਲ੍ਹ ਇੱਕ ਸੌ ਬੱਤੀ ਹੈ, ਇੱਕ ਸੌ ਇਕੱਤੀ ਹੈ, ਇੱਕ ਸੌ ਤੀਹ, ਇੱਕ ਸੌ ਅਠਾਈ, ਇੱਕ ਸੌ ਛੱਬੀ, ਕਿੰਨਾ ਜ਼ਿਆਦਾ ਪਿਛਲੀ ਪਿਛਲੀ ਵਾਰ ਵਾਲਾ ਕੰਮ ਕੱਢਦੀ ਹੈ, ਜੋ ਕਿ ਸ਼ੈਲਰਾਂ ਦੀ ਗਲਤੀ ਸੀ, ਜੋ ਕਿ ਭੰਡਾਰਨ ਹੋਇਆ ਸੀ, ਤਾਂ ਕਰਕੇ ਨਖਰੇ ਹੋਏ ਸਨ ਵੀ ਇਹ ਅਸੀਂ ਲੈਣੀ ਨਹੀਂ, ਇਹ ਨਹੀਂ ਲੈਣੀ, ਕੋਈ ਵੀ ਨਹੀਂ ਸੀ ਲੈ ਰਹੇ। ਠੀਕ ਹੈ, ਇੱਕ ਸੌ ਛੱਬੀ ਤੋਂ ਬਾਅਦ ਇੱਕ ਸੌ ਬਾਈ ਵੈਰਾਈਟੀ ਹੈਗੀ ਹੈ, ਇੱਕ ਸੌ ਇੱਕੀ ਹੈਗੀ ਹੈ। ਬਾਸਮਤੀ ਦੀਆਂ ਕਿੰਨੀਆਂ ਵੈਰਾਈਟੀਆਂ ਨੇ? ਚਲੋ ਇਹ ਸਾਰੀ ਨਹੀਂ ਲੱਗ ਸਕਦੀ, ਵੰਡ ਕੇ ਲਾ ਸਕਨੇ ਆ। ਇਹ ਸਾਰੀਆਂ ਵੈਰਾਈਟੀਆਂ ਅਗਰ ਐਗਜ਼ਾਮਪਲ ਦੇ ਤੌਰ ਤੇ ਪੱਚੀ ਲੀਟਰ ਪਾਣੀ ਮੰਨ ਕੇ ਚਲੋ ਇਹ ਅਗਰ ਖਾਂਦੀ ਹੈ, ਅਗਰ ਇਹ ਵੈਰਾਈਟੀਆਂ ਵੀਹ ਲੀਟਰ ਵੀ ਖਾਂਦੀਆਂ ਨੇ ਤਾਂ ਅਸੀਂ ਇੰਨਾ ਵੀ ਨਹੀਂ ਕਰ ਸਕਦੇ। ਜ਼ਿਆਦਾ ਝੋਨਾ ਲਾਣਾ ਬੰਦ ਨਹੀਂ ਕਰਦੇ, ਪੰਜ ਲੀਟਰ ਪਾਣੀ ਤਾਂ ਬਚਾ ਲਈਏ। ਇਹ ਸਰਕਾਰ ਨੇ ਵੀ ਕਿਹਾ ਕਿ ਚਾਰ ਸੌ ਸਤੱਤਰ ਕਰੋੜ ਦੀ ਜਿਹੜੀ ਬਿਜਲੀ ਹੈ ਉਹ ਪਿਛਲੇ ਸਾਲ ਜਾਂ ਪਿਛਲੇ ਕੁਝ ਸਾਲਾਂ ਦੇ ਵਿੱਚ ਬਚਾਈ ਗਈ ਹੈ। ਕਿਉਂ? ਕਿਉਂਕਿ pusa 44 ਦੇ ਅੰਡਰ ਜਿਹੜਾ ਰਕਬਾ ਹੁੰਦਾ ਉਹ ਬਹੁਤ ਜ਼ਿਆਦਾ ਘਟ ਗਿਆ। ਕਿੰਨਾ ਘਟ ਗਿਆ ਮੈਂ ਤੁਹਾਨੂੰ ਵਿਖਾ ਦੇਣਾ। ਇਹ ਚੰਗੀ ਗੱਲ ਹੈ, ਸ਼ਾਬਾਸ਼ੀ ਆ ਉਹਨਾਂ ਕਿਸਾਨਾਂ ਦੇ ਜਿਨ੍ਹਾਂ ਨੇ ਆਹ ਵਾਲੀਆਂ ਵੈਰਾਈਟੀਆਂ ਭਾਈ ਲਾ ਰਹੇ ਨੇ। ਠੀਕ ਹੈ, ਇਹਦਾ ਝਾੜ ਤੀਹ ਤੋਂ ਬੱਤੀ ਕੁਇੰਟਲ ਦੇ ਵਿੱਚ ਵਿੱਚ ਨਿਕਲਦਾ, ਕਈਆਂ ਦਾ ਥੋੜਾ ਬਹੁਤਾ ਵੱਧ ਵੀ ਸਕਦਾ। pusa 44 ਨਾਲੋਂ ਕੋਈ ਢਾਈ ਤੋਂ ਤਿੰਨ ਤੋਂ ਚਾਰ ਕੁਇੰਟਲ ਘੱਟ ਨਿਕਲਦਾ ਹੋਣਾ। ਲੇਕਿਨ ਅਸੀਂ ਬਿਲਕੁਲ ਲਾਣੀ ਨਾ ਬੰਦ ਕਰੀਏ, ਜੇ ਹੌਲੀ ਹੌਲੀ ਚੋਖੇ ਸਾਲਾਂ ਤੱਕ, ਆਉਣ ਵਾਲੇ ਪੱਚੀ ਤੀਹ ਸਾਲਾਂ ਤੱਕ ਅਗਰ ਝੋਨਾ ਲਾਣਾ ਚਾਹੁੰਦੇ ਆ ਤੇ ਫਿਰ ਆਪਾਂ ਇਹਨਾਂ ਮਾਹਰਾਂ ਦੀ ਮਾੜੀ ਮੋਟੀ ਮੰਨ ਲਈਏ ਨਾ। ਝੋਨੇ ਦਾ ਬਦਲ ਨਾ ਲੱਭੀਏ, ਲੇਕਿਨ ਉਹਦੇ ਬੀਜ ਦਾ ਬਦਲ ਤੇ ਸਾਡੇ ਕੋਲ ਹੈਗਾ ਨਾ। ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਆ ਕਿ ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ ਪੰਜ ਦਸ਼ਮਲਵ ਸਤਾਹਠ ਲੱਖ ਹੈਕਟੇਅਰ ਜਿਹੜਾ ਰਕਬਾ ਹੈ ਉਹ ਸੀ ਪੂਸਾ ਜਿਹੜੀ ਚੁਤਾਲੀ ਹੈ, ਦੋ ਹਜ਼ਾਰ ਤੇਈ ਦੇ ਵਿੱਚ ਤਿੰਨ ਲੱਖ ਛਿਆਸੀ ਲੱਖ ਹੈਕਟੇਅਰ ਹੋ ਗਿਆ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਬੜੀ ਖੁਸ਼ੀ ਦੀ ਗੱਲ ਹੈ ਕਿ ਇੱਕ ਤਰਵੰਜਾ ਹੋ ਗਿਆ। ਸੋ ਇਹ ਤੇ ਹੈਗੇ ਨੇ ਖੁਸ਼ੀ ਵਾਲੇ ਅੰਕੜੇ ਕਿ ਭਾਈ ਇੰਨਾ ਰਕਬਾ ਸੀ, ਫਿਰ ਤਿੰਨ ਛਿਆਸੀ ਤੇ ਹੁਣ ਇੱਕ ਤਰਵੰਜਾ। ਇਸ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਰੁਝਾਨ ਜਿਹਾ ਫੇਰ ਵੱਧਦਾ ਪਿਆ। ਚਿੰਤਾ ਦਾ ਵਿਸ਼ਾ ਤੇ ਇਹ ਹੈ, ਹਰਿਆਣੇ ਤੋਂ ਜਾਂ ਹਰਿਆਣੇ ਦੇ ਕਿਸਾਨਾਂ ਤੋਂ ਜਾਂ ਉੱਥੋਂ ਦੀਆਂ ਦੁਕਾਨਾਂ ਤੋਂ, ਪੰਜਾਬ ਤੋਂ ਕਿਤੋਂ ਵੀ ਬੀਜ ਦਾ ਜਿਹੜਾ ਬੰਦੋਬਸਤ ਆ ਬਹੁਤੇ ਕਿਸਾਨਾਂ ਨੇ ਕੀਤਾ ਹੋਇਆ। ਮੇਰੀ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜ਼ਿਆਦਾ ਨਹੀਂ ਕੁਝ ਕਰ ਸਕਦੇ, ਕੋਈ ਦਸ ਪਰਸੈਂਟ ਰੋਲ ਤੇ ਅਸੀਂ ਪਲੇ ਕਰ ਲਈਏ ਨਾ ਵਾਤਾਵਰਨ ਦੇ ਵਿੱਚ, ਪਾਣੀ ਨੂੰ ਬਚਾਉਣ ਦੇ ਵਿੱਚ। ਉਹ ਗੱਲਾਂ ਮੈਂ ਅਖਬਾਰਾਂ ਵਾਲੀਆਂ ਨਹੀਂ ਕਰਦਾ ਕਿ ਪਾਣੀ ਦਾ ਲੈਵਲ ਥੱਲੇ ਜਾ ਰਿਹਾ ਹੈ, ਕਿਸਾਨੋਂ ਕੁਝ ਸੋਚੋ। ਉਹ ਸਿਰਫ ਕਿਸਾਨਾਂ ਦੀਆਂ ਵਜ੍ਹਾ ਨਾਲ ਨਹੀਂ ਜਾ ਰਿਹਾ। ਲੁਧਿਆਣੇ ਦੇ ਬੁੱਢੇ ਨਾਲੇ ਦੇ ਵਿੱਚ ਜਿਹੜਾ ਸਤਲੁਜ ਨੂੰ ਪੂਰਾ ਦੂਸ਼ਿਤ ਕਰਦਾ ਪਿਆ, ਉਹਦੇ ਵਿੱਚ ਕਿਸਾਨਾਂ ਨੇ ਬੁੱਢੇ ਨਾਲੇ 'ਚ ਕੁਝ ਨਹੀਂ ਪਾਇਆ, ਉਹ ਫੈਕਟਰੀਆਂ ਦੇ ਸਾਰਾ ਦੂਸ਼ਿਤ ਗੰਦ ਪੈ ਰਿਹਾ। ਉਧਰ ਵੀ ਧਿਆਨ ਦੇਣ ਦੀ ਲੋੜ ਹੈ। ਸਟਬਲ ਬਰਨਿੰਗ ਇਕੱਲਾ ਕਿਸਾਨਾਂ ਦਾ ਮੁੱਦਾ ਨਹੀਂ ਹੈ, ਜਿਹੜੀਆਂ ਸਾਰਾ ਸਾਲ ਫੈਕਟਰੀਆਂ ਚੱਲਦੀਆਂ, ਜ਼ਹਿਰੀਲੇ ਉਹਨਾਂ 'ਚ ਧੂੰਏਂ ਨਿਕਲਦੇ, ਉਹ ਵੀ ਹੈਗੇ। ਪਰ ਆਪਾਂ ਦੂਜਿਆਂ ਨੂੰ ਦੋਸ਼ ਦਿੰਦੇ ਦਿੰਦੇ ਆਪਣਾ ਨਾ ਨਾ ਕੰਮ ਖਰਾਬ ਕਰ ਲਈਏ। ਉਹਨਾਂ ਦੇ ਤੇ ਫਿਰ ਵੀ ਚੱਲਦੇ ਰਹਿਣੇ ਨੇ, ਲੇਕਿਨ ਪਾਣੀ ਅਗਰ ਥੱਲੇ ਗਿਆ, ਫਸਲ ਤੇ ਸਾਡੀ ਨੂੰ ਨੁਕਸਾਨ ਹੋਣਾ। ਇਸ ਕਰਕੇ ਪੀਏਯੂ ਲੁਧਿਆਣਾ ਜਾਂ ਕੋਈ ਵੀ ਐਸੀ ਜਿਹੜੀ ਸੰਸਥਾ ਜਿਹੜੀ ਕੋਈ ਨਵੇਂ ਬੀਜ ਲੈ ਕੇ ਆਉਂਦੀ ਹੈ, ਬਸ ਆਪਾਂ ਕੀ ਕਰਨਾ ਕਿ ਇਹਦੇ ਮੁਕਾਬਲੇ ਅਗਰ ਤਿੰਨ ਤੋਂ ਚਾਰ ਕੁਇੰਟਲ ਦਾ ਘਾਟਾ ਖਾ ਲੈਂਦੇ ਹਾਂ, ਕੋਈ ਬਹੁਤਾ ਫਰਕ ਨਹੀਂ ਪੈਂਦਾ। ਪਝੱਤਰ ਵਾਲਾ ਕਿੱਲਾ ਸੱਤਰ ਦਾ ਵੀ ਨਿਕਲ ਜਾਏਗਾ, ਮੈਨੂੰ ਨਹੀਂ ਲੱਗਦਾ ਕਿ ਬਹੁਤ ਜ਼ਿਆਦਾ ਗਲਤ ਹੋ ਜਾਏਗਾ ਕੰਮ। ਜਦੋਂ ਕੁਦਰਤੀ ਆਫਤ ਪੈਂਦੀ ਹੈ, ਉਦੋਂ ਵੀ ਤੇ ਆਪਾਂ ਸਹਾਰ ਰਹੇ ਹਾਂ ਨਾ, ਉਦੋਂ ਕਿੰਨਾ ਕੁ ਮੁਆਵਜ਼ਾ ਮਿਲ ਜਾਂਦਾ ਆਪਾਂ ਨੂੰ। ਇਸ ਕਰਕੇ ਆਪਾਂ ਇਹ ਸੋਚ ਕੇ ਚੱਲੀਏ ਕਿ ਆਉਣ ਵਾਲੀ ਜਨਰੇਸ਼ਨ ਨੂੰ ਆਪਾਂ ਕਿਵੇਂ ਦੀ ਖੇਤੀ ਦੇ ਕੇ ਜਾਣੀ। ਹੌਲੀ ਹੌਲੀ ਹੱਲ ਚਲੋ ਇਹ ਵੀ ਕੱਢੇ ਜਾ ਰਹੇ ਨੇ ਨਾ। ਘੱਟੋ ਘੱਟ ਜਿਹੜੀ ਫਸਲ ਡੇਢ ਸੌ ਤੋਂ ਇੱਕ ਸੌ ਸੱਠ ਦਿਨਾਂ 'ਚ ਪੱਕਦੀ ਹੈ, ਇਹ ਸਾਰੀਆਂ ਫਸਲਾਂ ਕੋਈ ਇੱਕ ਸੌ ਦਸ ਤੋਂ ਇੱਕ ਸੌ ਵੀਹ ਪੱਚੀ ਦਿਨਾਂ ਦੇ ਵਿੱਚ ਪੱਕਦੀਆਂ। ਕੁੱਲ ਮਿਲਾ ਕੇ ਪੱਚੀ ਤੋਂ ਤੀਹ ਦਿਨਾਂ ਦਾ ਫਰਕ ਹੈ। ਸਾਨੂੰ ਕਿਤੇ ਆਉਣ ਵਾਲੀਆਂ ਪੀੜ੍ਹੀਆਂ ਗਾਲਾਂ ਨਾ ਕੱਢਣ ਵੀ ਸਾਡੇ ਪੁਰਖੇ ਕੀ ਕਰਦੇ ਰਹੇ, ਸਾਡੇ ਵਰਗੀਆਂ ਪੀੜ੍ਹੀਆਂ ਕਹਿਣ ਕਿਤੇ ਇਹ ਗੱਲਾਂ। ਇਸ ਕਰਕੇ ਆਪਾਂ pusa 44 ਇਸ ਵਾਰੀ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਨਾ ਲਾਈਏ, ਉਹਦੇ ਬਦਲਵੇਂ ਬਾਕੀ ਇਹ ਹੈਗੇ ਨੇ, ਇਹ ਆਪਾਂ ਲਾ ਲਈਏ। ਭੁੱਲਾਂ ਚੁੱਕਾਂ ਦੀ ਖਿਮਾ, ਬਹੁਤ ਬਹੁਤ ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ।